ਸਤ ਗੁਰੂ ਜੀ ਸਤ ਗੁਰੂ ਜੀ ਚਾਰੇ ਲਾਲ ਪਿਆਰੇ ਚਾਰੇ ਮੰਗ ਛੱਡਿਏ ਸਤ ਗੁਰੂ ਜੀ ਸਤ ਗੁਰੂ ਜੀ ਚਾਰੇ ਲਾਲ ਪਿਆਰੇ ਚਾਰੇ ਮੰਗ ਛੱਡਿਏ ਚਾਰੇ ਲਾਲ ਪਿਆਰੇ ਚਾਰੇ ਮੰਗ ਛੱਡਿਏ ਸੁਣ ਜੀਤਾ ਸੁਣ ਜੀਤਾ ਸੁਣ ਜੀਤਾ ਸੁਣ ਜੀਤਾ ਚਾਰੇ ਲਾਲ ਪਿਆਰੇ ਚਾਰੇ ਮੰਗੇ ਹੋਇਆ ਚਾਰੇ ਲਾਲ ਪਿਆਰੇ ਚਾਰੇ ਮੰਗੇ ਹੋਇਆ ਸਤ ਗੁਰੂ ਜੀ ਸਤ ਗੁਰੂ ਜੀ ਚਾਰੇ ਲਾਲ ਪਿਆਰੇ ਕਿੱਥੇ ਕਿੱਥੇ ਮੰਗੇ ਹੋਇਆ ਸਤ ਗੁਰੂ ਜੀ ਸਤ ਗੁਰੂ ਜੀ ਚਾਰੇ ਲਾਲ ਪਿਆਰੇ ਕਿੱਥੇ ਕਿੱਥੇ ਮੰਗੇ ਹੋਇਆ ਚਾਰੇ ਲਾਲ ਪਿਆਰੇ ਕਿੱਥੇ ਕਿੱਥੇ ਮੰਗੇ ਹੋਇਆ ਸੁਣ ਜੀਤਾ ਸੁਣ ਜੀਤਾ ਦੋ ਚਮਕੌਰ ਤੇ ਦੋ ਸਰਹੰਦ ਵਿੱਚ ਮੰਗੇ ਹੋਇਆ ਸੁਣ ਜੀਤਾ ਸੁਣ ਜੀਤਾ ਦੋ ਚਮਕੌਰ ਤੇ ਦੋ ਸਰਹੰਦ ਵਿੱਚ ਮੰਗੇ ਹੋਇਆ ਦੋ ਚਮਕੌਰ ਤੇ ਦੋ ਸਰਹੰਦ ਵਿੱਚ ਮੰਗੇ ਹੋਇਆ ਸਤ ਗੁਰੂ ਜੀ ਸਤ ਗੁਰੂ ਜੀ ਕੌਣ ਬਚੋਲਾ ਬਣਿਆ ਆਪਣਿਆ ਲਾਲਾ ਦਾ ਸਤ ਗੁਰੂ ਜੀ ਸਤ ਗੁਰੂ ਜੀ ਕੌਣ ਬਚੋਲਾ ਬਣਿਆ ਆਪਣਿਆ ਲਾਲਾ ਦਾ ਕੌਣ ਬਚੋਲਾ ਬਣਿਆ ਆਪਣਿਆ ਸੁਣ ਜੀਤਾ ਸੁਣ ਜੀਤਾ ਗੰਗੂ ਬਚੋਲਾ ਬਣਿਆ ਆਪਣੇ ਲਾਲਾ ਦਾ ਸੁਣ ਜੀਤਾ ਸੁਣ ਜੀਤਾ ਗੰਗੂ ਬਚੋਲਾ ਬਣਿਆ ਆਪਣੇ ਲਾਲਾ ਦਾ ਗੰਗੂ ਬਚੋਲਾ ਬਣਿਆ ਆਪਣੇ ਲਾਲਾ ਦਾ ਸਤ ਗੁਰੂ ਜੀ ਸਤ ਗੁਰੂ ਜੀ ਕਿਹੜੀ ਮੈਂ ਪੜਿਆ ਲਾਲ ਲਾਨੂ ਸਤ ਗੁਰੂ ਜੀ ਸਤ ਗੁਰੂ ਜੀ ਕਿਹੜੀ ਮਹਿੰਦੀ ਲਗਣੀ ਆਪਣਿਆ ਲਾਲ ਲਾਨੂ ਕਿਹੜੀ ਮਹਿੰਦੀ ਲਗਣੀ ਆਪਣਿਆ ਲਾਲ ਲਾਨੂ ਸੁਣ ਜੀਤਾ ਸੁਣ ਜੀਤਾ ਖੂਨ ਦੀ ਮਹਿੰਦੀ ਲਗਣੀ ਆਪਣਿਆ ਲਾਲ ਲਾਨੂ ਸੁਣ ਜੀਤਾ ਸੁਣ ਜੀਤਾ ਖੂਨ ਦੀ ਮਹਿੰਦੀ ਲਗਣੀ ਆਪਣੇ ਲਾਲਾ ਨੂੰ ਖੂਨ ਦੀ ਮਹਿੰਦੀ ਲਗਣੀ ਆਪਣੇ ਲਾਲਾ ਨੂੰ ਸਤ ਗੁਰੂ ਜੀ ਸਤ ਗੁਰੂ ਜੀ ਕਿਹੜੇ ਗਾਣੇ ਵੱਜਣੇ ਆਪਣੇ ਲਾਲਾ ਨੂੰ ਸਤ ਗੁਰੂ ਜੀ ਸਤ ਗੁਰੂ ਜੀ ਕਿਹੜੇ ਗਾਣੇ ਵੱਜਣੇ ਆਪਣੇ ਲਾਲਾਂ ਨੂੰ ਕਿਹੜੇ ਗਾਣੇ ਵੱਜਣੇ ਆਪਣੇ ਲਾਲਾਂ ਨੂੰ ਸੁਣ ਜੀਤਾ ਸੁਣ ਜੀਤਾ ਸ਼ਹੀਦ ਦੀ ਗਾਣੇ ਵੱਜਣੇ ਆਪਣੇ ਲਾਲਾਂ ਨੂੰ ਸੁਣ ਜੀਤਾ ਸੁਣ ਜੀਤਾ ਸ਼ਹੀਦ ਦੀ ਗਾਣੇ ਵੱਜਣੇ ਆਪਣੇ ਲਾਲਾਂ ਸ਼ਹੀਦੀ ਗਾਣੇ ਵੱਜਣੇ ਆਪਣੇ ਆ ਲਾਲਾ ਨੂੰ ਸਤ ਗੁਰੂ ਜੀ ਸਤ ਗੁਰੂ ਜੀ ਕਿਨੇ ਬਰਾਤੀ ਜਾਣਾ ਆਪਣੇ ਆ ਲਾਲਾ ਦੀ ਸਤ ਗੁਰੂ ਜੀ ਸਤ ਗੁਰੂ ਜੀ ਕਿਨੇ ਬਰਾਤੀ ਜਾਣਾ ਆਪਣੇ ਆ ਲਾਲਾ ਤਾ ਛੋਟਿਆਂ ਦੀ ਦਾਦੀ ਜਾਣਾ ਵੱਡਿਆਂ ਦੇ ਸਿੰਘਾਂ ਜਾਣਾ ਸੁਣ ਜੀਤਾ ਸੁਣ ਜੀਤਾ ਛੋਟਿਆਂ ਦੀ ਦਾਦੀ ਜਾਣਾ ਵੱਡਿਆਂ ਦੇ ਸਿੰਘਾਂ ਜਾਣਾ ਛੋਟਿਆਂ ਦੀ ਦਾਦੀ ਜਾਣਾ ਵੱਡਿਆਂ ਦੇ ਸਿੰਘਾਂ ਜਾਣਾ ਸਤ ਗੁਰੂ ਜੀ ਸਤ ਗੁਰੂ ਜੀ ਕਿਹੜੀ ਲਾੜੀ ਵਿਆਣੀ ਆਪਣੇ ਅਲਾਲਾ ਨੇ ਸਤ ਗੁਰੂ ਜੀ ਸਤ ਗੁਰੂ ਜੀ ਕਿਹੜੀ ਲਾੜੀ ਵਿਆਣੀ ਆਪਣੇ ਅਲਾਲਾ ਨੇ ਕਿਹੜੀ ਲਾੜੀ ਵਿਆਣੀ ਆਪਣੇ ਅਲਾਲਾ ਨੇ ਸੁਣ ਜੀਤਾ ਸੁਣ ਜੀਤਾ ਮੋਤ ਲਾੜੀ ਬਿਉਣੀ ਆਪਣਿਆ ਲਾਲਾ ਨੇ ਸੁਣ ਜੀਤਾ ਸੁਣ ਜੀਤਾ ਮੋਤ ਲਾੜੀ ਬਿਉਣੀ ਆਪਣਿਆ ਲਾਲਾ ਨੇ ਮੋਤ ਲਾੜੀ ਬਿਉਣੀ ਆਪਣਿਆ ਲਾਲਾ ਨੇ ਸਤ ਗੁਰੂ ਜੀ ਸਤ ਗੁਰੂ ਜੀ ਚਾਰੇ ਲਾਲ ਪਿਆਰੇ ਚਾਰੇ ਮੰਗ ਛੱਡਿਏ ਸਤ ਗੁਰੂ ਜੀ ਸਤ ਗੁਰੂ ਜੀ ਚਾਰੇ ਲਾਲ ਪਿਆਰੇ ਚਾਰੇ ਮੰਗ ਛੱਡਿਏ ਚਾਰੇ ਲਾਲ ਪਿਆਰੇ ਚਾਰੇ ਮੰਗ ਛੱਡਿਏ ਚਾਰੇ ਲਾਲ ਪਿਆਰੇ ਚਾਰੇ ਮੰਗ ਛੱਡਿਏ